ਹੈਲੋ ਜੀ, ਸਤਿ ਸ਼੍ਰੀ ਅਕਾਲ, good morning, welcome back to our channel. I hope ਤੁਸੀਂ ਸਾਰੇ ਜਣੇ ਵਧੀਆ ਹੋਵੋਗੇ ਤੇ ਰਾਜੀ ਖੁਸ਼ੀ ਹੋਵੋਗੇ। ਸੋ ਤੁਹਾਡਾ ਸਾਰਿਆਂ ਦਾ ਇੱਕ ਵਾਰ ਫਿਰ ਤੋਂ ਸਵਾਗਤ ਹੈ ਮੇਰੇ ਚੈਨਲ ਦੇ ਉੱਤੇ। ਸੋ ਤੁਸੀਂ ਚੈਨਲ ਦੇ ਉੱਤੇ ਆਏ ਹੋ, ਵੀਡੀਓ ਨੂੰ ਦੇਖ ਕੇ ਹਨਾ, ਮੇਰੇ ਥੰਬਨੇਲ ਨੂੰ ਦੇਖ ਕੇ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਲੱਗ ਗਿਆ ਹੋਣਾ ਕਿ ਮੇਰੇ ਵਲੌਗਸ ਕਲੀਨਿੰਗ ਤੇ ਹੀ ਹੁੰਦੇ ਨੇ। ਤੇ ਬਾਕੀ ਜਿਹੜੀ ਮੇਰੀ ਹਨਾ ਪੁਰਾਣੀ ਫੈਮਿਲੀ ਹੈ ਮੇਰੀ ਹਨਾ, ਆਪਣੀ ਖੁਦ ਦੀ ਜਿਹੜੀ ਮੈਂ ਬਣਾਈ ਹੋਈ ਹੈ, 1700 ਤੋਂ ਜ਼ਿਆਦਾ ਮੇਰੀ ਫੈਮਿਲੀ ਬਣ ਚੁੱਕੀ ਹੋਈ ਹੈ। ਸੋ ਆਪਣਾ ਟਾਰਗੇਟ ਹੈ ਆਪਾਂ 1 ਮਿਲੀਅਨ ਫੈਮਿਲੀ ਕੰਪਲੀਟ ਕਰੀਏ YouTube ਦੇ ਉੱਤੇ। ਮੇਰਾ ਟਾਰਗੇਟ ਇਹੀ ਹੈ ਕਿ ਮੈਂ ਆਪਣੀ ਮਿਲੀਅਨਸ ਤੋਂ ਵੀ ਜ਼ਿਆਦਾ ਫੈਮਿਲੀ ਬਣਾਵਾਂ, ਕਿਉਂਕਿ ਮੈਨੂੰ ਆਪਣੀ ਫੈਮਿਲੀ ਨਾਲ ਬਹੁਤ ਜ਼ਿਆਦਾ ਪਿਆਰ ਹੈ। ਅਤੇ ਬਸ ਹੁਣ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ, ਮੇਰਾ ਵਲੌਗ ਜਿਹੜਾ ਸਵੇਰੇ ਸਟਾਰਟ ਹੋ ਜਾਂਦਾ ਹੈਗਾ। 9:30 ਮੈਂ ਅੱਜ ਸਟਾਰਟ ਕਰਿਆ ਸੀ। ਨਹਾ ਧੋ ਕੇ, ਰੈਡੀ ਸ਼ੈਡੀ ਹੋ ਕੇ, ਮੋਕਸ਼ੀ ਨੂੰ, ਮੇਰੀ ਬੇਟੀ ਨੂੰ ਸਕੂਲ ਭੇਜ ਕੇ ਅਤੇ ਉਸ ਤੋਂ ਬਾਅਦ ਫਿਰ ਮੈਂ ਆਪਣਾ ਵਲੌਗ ਸਟਾਰਟ ਕੀਤਾ। ਅਤੇ ਸਭ ਤੋਂ ਪਹਿਲਾਂ ਫਿਰ ਮੈਂ ਆਪਣੇ ਆ ਗਈ ਸੀ ਬੈੱਡਰੂਮ ਦੇ ਵਿੱਚ। ਬੈੱਡ ਨੂੰ ਚੰਗੀ ਤਰ੍ਹਾਂ ਝਾੜਿਆ ਝੂੜਿਆ, ਜੋ ਤੇ ਡਸਟ ਸੀ ਸਾਰੇ ਨੂੰ ਚੰਗੀ ਤਰ੍ਹਾਂ ਸਾਫ਼ ਕਰਿਆ। ਅਤੇ ਫਿਰ ਅੱਜ ਮੈਂ ਆਪਣੀ ਜਿਹੜੀ ਬੈੱਡ ਸ਼ੀਟ ਸੀ ਉਹ ਵੀ ਚੇਂਜ ਕਰਤੀ, ਕਿਉਂਕਿ ਨਾ 2-3 ਦਿਨਾਂ ਬਾਅਦ ਇੱਦਾਂ ਹੋ ਜਾਂਦਾ ਕਿ ਜਿਹੜੀ ਬੈੱਡ ਸ਼ੀਟ ਹੈ ਨਾ ਉਹ ਥੋੜ੍ਹੀ ਜਿਹੀ ਐਂ ਲੱਗਣ ਲੱਗ ਜਾਂਦੀ ਹੈ ਕਿ ਡਸਟੀ ਡਸਟੀ ਜਿਹੀ ਹੋ ਜਾਂਦੀ ਹੈ। ਫਿਰ ਉਹਦੇ ਕਰਕੇ ਮੈਨੂੰ ਫਿਰ ਸਾਫ਼ ਕਰਨੀ ਹੋਈ ਪੈਂਦੀ ਹੈਗੀ, ਕਹਿਣ ਦਾ ਮਤਲਬ ਕਿ ਬਦਲਣੀ ਪੈਂਦੀ ਹੈ। ਬਸ ਹੁਣ ਮੈਂ ਆਪਣੀ ਜਿਹੜੀ ਬੈੱਡ ਸ਼ੀਟ ਆ ਉਹਨੂੰ ਬਦਲ ਦੂੰਗੀ ਅਤੇ ਬਸ ਉਸ ਤੋਂ ਬਾਅਦ ਥੋੜ੍ਹਾ ਜਿਹਾ ਕਮਰੇ ਦਾ ਲੁੱਕ ਦੇਖਣਾ ਤੁਸੀਂ ਕਿੰਨਾ ਵਧੀਆ ਆ ਜਾਊਗਾ ਜਦੋਂ ਆਪਾਂ ਬੈੱਡ ਸ਼ੀਟ ਚੇਂਜ ਕਰ ਦਾਂਗੇ। ਇੱਕ ਕਹਿੰਦੇ ਆ ਨਾ, ਇੱਕ ਚਾਦਰ ਨਾਲ ਹੀ ਦੇਖ ਲਓ ਕਿੰਨਾ ਫਰਕ ਪੈ ਜਾਂਦਾ ਆਪਣੇ ਬੈੱਡਰੂਮ ਨੂੰ। ਸੋ ਬਸ ਉਸ ਤੋਂ ਬਾਅਦ ਫਿਰ ਜਿਵੇਂ ਹੀ ਮੈਂ ਚਾਦਰ ਵਗੈਰਾ ਵਿਛਾਊਂਗੀ, ਨਾਲ ਹੀ ਫਿਰ ਜਿਹੜਾ ਜਿਹੜਾ ਮੈਨੂੰ ਖਲਾਰਾ ਦਿਸਦਾ ਜਾਊਗਾ ਉਹਨੂੰ ਸਮੇਟਦੀ ਜਾਊਂਗੀ। ਬਹੁਤ ਜ਼ਿਆਦਾ ਖਲਾਰਾ ਹੋ ਜਾਂਦਾ ਕਿਉਂਕਿ ਘਰ ਦੇ ਵਿੱਚ ਬੱਚੇ ਨੇ ਹੈ ਨਾ, ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ, ਬਹੁਤ ਖਲਾਰਾ ਹੋ ਜਾਂਦਾ। ਰੋਜ਼ ਚੱਕਦੀ ਹਾਂ ਸਵੇਰੇ ਫੇਰ ਉਵੇਂ ਹੀ, ਹਰ ਰੋਜ਼ ਇੱਦਾਂ ਹੀ ਲੰਘ ਜਾਂਦਾ, ਪਤਾ ਹੀ ਨਹੀਂ ਲੱਗਦਾ ਹੈ ਨਾ ਇੱਕ ਇੱਕ ਦਿਨ ਕਰਕੇ ਕਿੱਦਾਂ ਬੀਤ ਰਹੇ ਨੇ, ਸਮਝ ਹੀ ਨਹੀਂ ਆ ਰਿਹਾ ਹੈਗਾ। ਅਤੇ ਬਸ ਹੁਣ ਇੱਥੇ ਮੈਂ ਆਪਣੀ ਹੈ ਨਾ ਬੈੱਡ ਸ਼ੀਟ ਨੂੰ ਚੰਗੀ ਤਰ੍ਹਾਂ ਵਿਛਾਇਆ। ਬਾਕੀ ਤੁਹਾਡੇ ਸਾਰਿਆਂ ਦੇ ਜਾਣਾ, ਜਿਹੜੇ ਮੇਰੇ ਸਬਸਕ੍ਰਾਈਬਰਸ ਨੇ ਉਹ ਮੈਨੂੰ ਕਹਿੰਦੇ ਹੁੰਦੇ ਆ ਕਿ ਤੁਸੀਂ ਜਿਹੜੀ ਸਪੀਡ ਹੈ ਨੋਰਮਲ ਰੱਖਿਆ ਕਰੋ। ਉਹਨਾਂ ਦੇ ਕਹਿਣ 'ਤੇ ਫਿਰ ਥੋੜ੍ਹੀ ਜਿਹੀ ਮੈਂ ਸਪੀਡ ਨੋਰਮਲ ਰੱਖਦੀ ਹਾਂ, ਉਹਦੇ ਕਰਕੇ ਫਿਰ ਮੇਰੀ ਜਿਹੜੀ ਵੀਡੀਓ ਬਹੁਤ ਲੰਬੀ ਹੋ ਜਾਂਦੀ ਹੈਗੀ। ਫਿਰ ਜੇ ਮੈਂ ਨੋਰਮਲ ਰੱਖਦੀ ਹਾਂ ਤੁਹਾਨੂੰ ਜ਼ਿਆਦਾ ਕੁਛ ਨਹੀਂ ਦਿਖਾ ਪਾਉਂਦੀ। ਸਪੀਡ ਦੇ ਵਿੱਚ ਤਾਂ ਚਲੋ ਫਟਾਫਟ ਸਭ ਸੀਨ ਦਿਖਾ ਦਿੰਦੀ ਹਾਂ ਮੈਂ ਤੁਹਾਨੂੰ।
ਨੋਰਮਲ ਦੇ ਵਿੱਚ ਥੋੜ੍ਹਾ ਜਿਹਾ ਘੱਟ ਦਿਸਦਾ ਹੈਗਾ। ਅਤੇ ਬਸ ਹੁਣ ਇੱਥੇ ਫਿਰ ਮੈਂ ਨਾਲ ਹੀ ਸੋਫੇ ਦੇ ਕਵਰ ਕੁਵਰ ਚੱਕ ਕੇ, ਝਾੜ ਪੂੰਝ ਕਰਕੇ ਚੰਗੀ ਤਰ੍ਹਾਂ ਉਹਨਾਂ ਨੂੰ ਵੀ ਵਿਛਾ ਦੂੰਗੀ। ਨਾਲ ਹੀ ਫਿਰ ਮੈਂ ਲੋਬੀ ਵਾਲੀ ਚਾਦਰ ਨੂੰ ਵੀ ਵਿਛਾ ਦੂੰਗੀ। ਬਸ ਐਵੇਂ ਹੀ ਡੇਲੀ ਦੇ ਇਹੀ ਕੰਮ ਨੇ ਮੇਰੇ, ਕਲੀਨਿੰਗ ਇਹੀ ਕਰਦੀ ਹਾਂ ਮੈਂ, ਹੈ ਨਾ। ਬਾਕੀ ਜਿੱਦਣ ਜ਼ਿਆਦਾ ਹੁੰਦਾ ਡੀਪ ਕਲੀਨਿੰਗ ਫੜ ਕੇ ਬੈਠ ਜਾਂਦੀ ਕੋਈ ਨਾ ਕੋਈ ਜਾਲੀਆਂ ਦੁਬਾਰਾ ਯੇ ਵੋ ਜਿੱਥੇ ਮੈਨੂੰ ਲੱਗਦਾ, ਹੈ ਨਾ। ਫਿਰ ਥੋੜ੍ਹੇ ਕੁ ਦਿਨਾਂ ਬਾਅਦ ਉਹ ਫੜ ਲੈਂਦੀ ਹੁੰਦੀ, ਕਿਉਂਕਿ ਨਾ ਅੱਜ ਕੱਲ੍ਹ ਮੇਰੇ ਕੋਲ ਟਾਈਮ ਦੀ ਥੋੜ੍ਹੀ ਜਿਹੀ ਸ਼ੋਰਟੇਜ ਚੱਲ ਰਹੀ ਹੈ। ਤਾਂ ਕਰਕੇ ਫਿਰ ਜਿੰਨਾ ਕੁ ਹੁੰਦਾ ਚਲੋ ਮੈਂ ਆਪਣੀ ਵੀਡੀਓ ਵੀ ਬਣਾ ਲੈਂਦੀ ਹਾਂ, ਤੁਹਾਡੇ ਸਾਰਿਆਂ ਲਈ ਵੀ ਕੰਮ ਕਰਕੇ ਦਿੰਦੀ ਹਾਂ ਤੁਹਾਨੂੰ ਸਾਰਿਆਂ ਨੂੰ ਵੀ। ਮੈਂ ਵੀਡੀਓ ਦੇਣੀ ਹੁੰਦੀ ਹੈ ਡੇਲੀ ਮੇਰੀ, ਜੋ ਕਿ ਮੈਂ ਤੁਹਾਡੇ ਨਾਲ ਸਾਰਿਆਂ ਨਾਲ ਪ੍ਰੋਮਿਸ ਕੀਤਾ ਹੋਇਆ ਗਾ। ਬਸ ਉਹ ਤਾਂ ਮੈਂ ਕੰਮ ਕਰਨਾ ਹੀ ਹੈਗਾ। ਅਤੇ ਹੁਣ ਬਸ ਆਪਣੇ ਜਿਹੜੇ ਸੋਫੇ ਸੀ ਮੈਂ ਉਹਨਾਂ ਦੇ ਕਵਰ ਝਾੜ ਝੂੜ ਕੇ ਚੰਗੀ ਤਰ੍ਹਾਂ ਵਿਛਾਤੇ ਸੀ। ਇਹ ਨਾ ਸਾਡੇ ਇੱਧਰ ਨਾ 2-3 ਦਿਨਾਂ ਦਾ ਮੌਸਮ ਸਵੇਰੇ ਸਵੇਰੇ ਜਿਵੇਂ ਬਹੁਤ ਸੁਹਾਵਣਾ ਹੋ ਜਾਂਦਾ ਅਤੇ ਦੁਪਹਿਰ ਨੂੰ ਥੋੜ੍ਹੀ ਥੋੜ੍ਹੀ ਧੁੱਪ ਆ ਜਾਂਦੀ ਹੈ, ਫਿਰ ਇੱਦਾਂ ਹੀ ਹੋ ਜਾਂਦਾ ਹੈਗਾ। ਅੱਜ ਵੀ ਇੱਦਾਂ ਹੋਇਆ ਸੇਮ, ਸਵੇਰੇ ਥੋੜ੍ਹਾ ਮੌਸਮ ਵਧੀਆ ਸੀ, ਉਸ ਤੋਂ ਬਾਅਦ ਫਿਰ ਧੁੱਪ ਆ ਗਈ ਸੀਗੀ। ਅਤੇ ਫਿਰ ਮੌਸਮ ਦੇ ਹਿਸਾਬ ਨਾਲ ਹੀ ਕੰਮ ਹੁੰਦੇ ਹੈਗੇ, ਮੌਸਮ ਦੇ ਹਿਸਾਬ ਨਾਲ ਸਬਜ਼ੀ ਬਣਦੀ ਹੈ, ਮੌਸਮ ਦੇ ਹਿਸਾਬ ਨਾਲ ਸਾਰੇ ਕੰਮ ਕਰੀਦੇ ਨੇ। ਪਹਿਲਾਂ ਤਾਂ ਅੱਜ ਮੈਂ ਸੋਚ ਰਹੀ ਸੀ ਅੱਜ ਕੀ ਬਣਾਇਆ ਜਾਏ, ਇੱਥੋਂ ਇੱਕ ਨਾ ਘੀਆ ਪਿਆ ਸੀਗਾ ਅਤੇ ਪਹਿਲਾਂ ਮੈਂ ਸੋਚਿਆ ਕੀ ਬਣਾਵਾਂ, ਇੱਕ ਘੀਏ ਦੀ ਸਬਜ਼ੀ ਵੀ ਪੂਰੀ ਨਹੀਂ ਆਉਣੀ, ਕਾਫੀ ਜਣੇ ਅਸੀਂ 5-6 ਜਣੇ ਖਾਣ ਵਾਲੇ, ਹੈ ਨਾ। ਅਤੇ ਫਿਰ ਮੈਂ ਸੋਚਿਆ ਅੱਜ ਆਪਾਂ ਕੋਫਤੇ ਬਣਾਉਂਦੇ ਹਾਂ, ਫਿਰ ਮੈਂ ਕੋਫਤੇ ਬਣਾਏ ਸੀਗੇ ਅੱਜ। ਅਤੇ ਘੀਏ ਦੇ ਕੋਫਤੇ ਹੁੰਦੇ ਆ ਨਾ, ਜਿਹੜੇ ਬਣਾਉਂਦੇ ਉਹਨਾਂ ਨੂੰ ਤਾਂ ਪਤਾ ਹੀ ਆ। ਅਤੇ ਬਸ ਅੱਜ ਉਹ ਬਣਾਏ ਸੀਗੇ ਅਤੇ ਬਹੁਤ ਟੇਸਟੀ ਬਣੇ ਸੀ, ਸਾਰਿਆਂ ਨੇ ਖਾਏ, ਬਹੁਤ ਟੇਸਟੀ ਲੱਗੇ। ਅਤੇ ਨਾਲ ਮੈਂ ਸਿਰਕੇ ਵਾਲੇ ਪਿਆਜ਼ ਪਾ ਲੈਂਦੀ ਹੁੰਦੀ ਹਾਂ, ਬਹੁਤ ਟੇਸਟ ਲੱਗਦੇ ਆ। ਅਸੀਂ ਨਾ ਇੱਕ ਦੋ ਵਾਰ ਰੈਸਟੋਰੈਂਟ ਗਏ ਸੀਗੇ, ਜਿਵੇਂ ਉੱਥੇ ਰੋਟੀ ਖਾਈ, ਉੱਥੇ ਨਾ ਸਿਰਕੇ ਵਾਲੇ ਪਿਆਜ਼ ਹੁੰਦੇ ਸੀ, ਬਹੁਤ ਸਵਾਦ ਲੱਗਦੇ ਸੀ। ਫਿਰ ਮੈਂ 2-3 ਦਿਨਾਂ ਤੋਂ ਨਾ ਮੈਂ ਨਾ ਘਰ ਸੋਚਿਆ ਕਿਵੇਂ ਵੀ ਰੈਸਪੀ ਦੇਖੀ ਮੈਂ YouTube ਦੇ ਉੱਤੇ ਕੱਢ ਕੇ, ਤਾਂ ਉਹਦੀ ਰੈਸਪੀ ਮੈਨੂੰ ਬਹੁਤ ਵਧੀਆ ਲੱਗੀ। ਸਿੰਪਲ ਸੋਬਰ, ਕੋਈ ਜ਼ਿਆਦਾ ਹੈ ਨਾ ਉਹ ਵੀ ਨਹੀਂ ਸੀਗੀ, ਕੋਈ ਜ਼ਿਆਦਾ ਔਖੀ ਨਹੀਂ ਸੀ, ਬਿਲਕੁਲ ਸੌਖੀ ਸੀਗੀ। ਫਿਰ ਮੈਂ ਉਸ ਤਰੀਕੇ ਨਾਲ ਪਿਆਜ਼ ਪਾ ਲੈਂਦੇ ਹਾਂ ਜਦੋਂ ਕਿਸੇ ਦਾ ਖਾਣ ਦਾ ਦਿਲ ਹੋਇਆ ਨਾ, ਮੰਨ ਲਓ ਰਾਜਮਾਂਹ ਚਾਵਲ ਬਣੇ ਆ ਜਾਂ ਛੋਲੇ ਚਾਵਲ ਬਣੇ ਆ, ਇਹੋ ਜਿਹੀ ਚੀਜ਼ਾਂ ਨਾਲ ਤਾਂ ਬਹੁਤ ਸਵਾਦ ਲੱਗਦੇ ਆ ਪਿਆਜ਼। ਤਾਂ ਜਿਵੇਂ ਮੰਨ ਲਓ ਆਪਾਂ ਛੋਲੇ ਪੂੜੀਆਂ ਬਣਾਈਏ ਤਾਂ ਉਹਨਾਂ ਨਾਲ ਵੀ ਬਹੁਤ ਸਵਾਦ ਲੱਗਦਾ, ਫਿਰ ਉੱਦਾਂ ਪਾ ਲੈਂਦੀ ਹੁੰਦੀ ਹਾਂ ਮੈਂ ਕਈ ਵਾਰ। ਤਾਂ ਬਸ ਹੁਣ ਇਸ ਤੋਂ ਬਾਅਦ ਫਿਰ ਮੈਂ ਆਪਣੇ ਟੇਬਲ 'ਤੇ ਆ ਗਈ ਸੀ। ਆਹ ਵਾਲਾ ਟੇਬਲ ਵੀ ਤੁਹਾਨੂੰ ਪਤਾ ਹੀ ਡੇਲੀ ਮੈਂ ਸਾਫ਼ ਕਰਦੀ ਹਾਂ, ਇੱਥੇ ਵੀ ਬਹੁਤ ਮਿੱਟੀ ਧੂੜ ਜਿਹੀ ਆਈ ਜਾਂਦੀ ਹੈ। ਤਾਂ ਇਹਨੂੰ ਚੰਗੀ ਤਰ੍ਹਾਂ ਸਾਫ਼ ਕਰਨ ਤੋਂ ਬਾਅਦ ਫਿਰ ਨਾਲ ਨਾਲ ਮੈਂ ਜਿੰਨੇ ਜਿੰਨੇ ਮੇਰੇ ਤੋਂ ਕੰਮ ਨਿਬੜ ਰਹੇ ਸੀ ਕਰ ਰਹੀ ਸੀ, ਕਿਉਂਕਿ ਨਾ ਮੋਕਸ਼ੀ ਸਕੂਲ ਗਈ ਹੋਈ ਸੀ ਮੇਰੀ ਬੇਟੀ, ਤਾਂ ਫਿਰ ਉਹਦੇ ਸਕੂਲ ਤੋਂ ਆਉਣ ਤੋਂ ਪਹਿਲਾਂ ਪਹਿਲਾਂ ਘਰ ਆਉਂਦੀ ਹੈ ਜਦੋਂ, ਉਦੋਂ ਫਿਰ ਉਸ ਤੋਂ ਬਾਅਦ ਮੈਂ ਜ਼ਿਆਦਾ ਕੰਮ ਨਹੀਂ ਕਰ ਪਾਉਂਦੀ, ਕਿਉਂਕਿ ਬੱਚੇ ਹੈ ਨਾ ਘਰ ਦੇ ਵਿੱਚ ਫਿਰ ਚੀਜ਼ ਨੂੰ ਇੱਧਰ ਉੱਧਰ ਖਿਲਾਰ ਦਿੰਦੇ ਆ। ਉਹਦੇ ਆਉਣ ਤੋਂ ਪਹਿਲਾਂ ਪਹਿਲਾਂ ਜਿੰਨਾ ਖਿਲਾਰਾ ਸਮੇਟ ਲਾਂ ਉਨਾ ਹੀ ਵਧੀਆ ਹੈਗਾ। ਅਤੇ ਫਿਰ ਮੈਨੂੰ ਇੱਦਾਂ ਹੀ ਆਪਣੇ ਮਾਇੰਡ ਦੇ ਵਿੱਚ ਟਾਰਗੇਟ ਲੈ ਕੇ ਚੱਲਦੀ ਹਾਂ ਕਿ ਇੰਨੇ ਕੰਮ ਨੂੰ ਇੰਨੇ ਟਾਈਮ 'ਤੇ ਮੈਂ ਨਿਬੇੜ ਲਾਂ ਫਟਾਫਟ, ਬਸ ਇੱਦਾਂ ਹੀ ਕਰਦੀ ਰਹਿੰਦੀ ਹਾਂ। ਅਤੇ ਹੁਣ ਇਸ ਤੋਂ ਬਾਅਦ ਫਿਰ ਜਦੋਂ ਹੀ ਮੈਂ ਹੈ ਨਾ ਆਪਣਾ ਟੇਬਲ ਟੂਬਲ ਸਾਫ਼ ਕਰਿਆ, ਉਸ ਤੋਂ ਬਾਅਦ ਮੈਂ ਆਪਣੇ ਰੂਮ ਦੇ ਵਿੱਚ ਆ ਜਾਊਂਗੀ। ਰੂਮ ਦੇ ਵਿੱਚ ਫਿਰ ਸਵੇਰ ਦੇ ਹੈ ਨਾ ਉੱਦਾਂ ਹੀ ਗੱਦੇ ਗੁੱਦੇ ਪਏ ਸੀ ਜਿਵੇਂ ਅਸੀਂ ਰਾਤ ਨੂੰ ਸੌਂਦੇ ਆਗੇ। ਅਤੇ ਜਿੰਨਾ ਕੁ ਮੇਰੇ ਤੋਂ ਹੁੰਦਾ ਮੈਂ ਨਾਲ ਦੀ ਨਾਲ ਕਰਦੀ ਰਹੀ, ਜਿੰਨਾ ਕੁ ਨਹੀਂ ਹੋਇਆ ਫਿਰ ਮੈਂ ਛੱਡਤਾ। ਮੈਂ ਕਿਹਾ ਚਲੋ ਆਪਣੀ ਵੀਡੀਓ ਵੀ ਸ਼ੂਟ ਕਰਨੀ ਸੀ ਨਾ ਮੈਂ, ਤਾਂ ਕਰਕੇ ਫਿਰ ਮੈਂ ਨਹਾ ਧੋ ਕੇ ਆਈ। ਪਹਿਲਾਂ ਤਾਂ ਮੈਂ ਸਾਰਿਆਂ ਨੂੰ ਨਾਸ਼ਤਾ ਕਰਾਇਆ ਅੱਜ।
ਜਿਵੇਂ ਹੀ ਸਵੇਰੇ ਉੱਠੀ, ਮੈਂ ਚਾਹ ਵੀ ਨਹੀਂ ਪੀਤੀ, ਕੁਛ ਵੀ ਖਾਇਆ ਪੀਆ ਨਹੀਂ। ਮੈਂ ਸਭ ਤੋਂ ਪਹਿਲਾਂ ਤਾਂ ਮੋਕਸ਼ੀ ਨੂੰ ਸਕੂਲ ਭੇਜਿਆ, ਸਕੂਲ ਭੇਜ ਕੇ ਉਹਦੀ ਪਰਾਂਠੀ ਪਰੌਂਠੀ ਬਣਾਈ ਤਾਂ ਉਹਨੂੰ ਸਕੂਲ ਭੇਜਿਆ। ਉਸ ਤੋਂ ਬਾਅਦ ਫਿਰ ਮੈਂ ਆਪਣਾ ਸਾਰਿਆਂ ਨੂੰ ਮੈਂ ਕਿਹਾ ਵੀ ਚੱਲ ਅੱਜ ਹੁਣ ਤੁਸੀਂ ਵੀ ਨਾਸ਼ਤਾ ਕਰ ਲਓ। ਫਿਰ ਸਾਰਿਆਂ ਨੇ ਨਾਸ਼ਤਾ ਕਰ ਲਿਆ, ਉਹਨਾਂ ਨੂੰ ਨਾਸ਼ਤਾ ਕਰਾ ਕੇ ਸਾਰਿਆਂ ਨੂੰ ਫਿਰ ਬਾਅਦ ਦੇ ਵਿੱਚ ਮੈਂ ਆਪ ਵੀ ਨਾਸ਼ਤਾ ਕਰਨ ਨਾਲ ਚਾਹ ਪੀਤੀ। ਉਸ ਤੋਂ ਬਾਅਦ ਫਿਰ ਜਾ ਕੇ ਕਿਤੇ ਮੈਂ ਨਹਾ ਧੋ ਕੇ ਆਪਣਾ ਵਲੌਗ ਸਟਾਰਟ ਕਰਿਆ, ਕਿਉਂਕਿ ਫਿਰ ਤੁਹਾਨੂੰ ਸਾਰਿਆਂ ਨੂੰ ਇਹ ਹੁੰਦਾ ਨਾ ਕਿ ਮੈਂ ਸੂਟ ਦੇ ਵਿੱਚ ਵਲੌਗ ਬਣਾਵਾਂ। ਮੈਨੂੰ ਬਹੁਤ ਕਮੈਂਟ ਆਉਂਦੇ ਜਿੱਦਣ ਮੈਂ ਸੂਟ ਦੇ ਵਿੱਚ ਨਾ ਵਲੌਗ ਬਣਾਵਾਂ, ਤਾਂ ਫਿਰ ਤੁਸੀਂ ਸਾਰੇ ਜਣੇ ਕਮੈਂਟ ਕਰਦੇ ਹੋ ਕਿ ਸੂਟ ਦੇ ਵਿੱਚ ਵਲੌਗ ਬਣਾਓ। ਤਾਂ ਕਰਕੇ ਫਿਰ ਮੈਂ ਜਿੰਨਾ ਕੁ ਮੇਰਾ ਸਵੇਰ ਦਾ ਕੰਮ ਹੁੰਦਾ ਥੋੜ੍ਹਾ ਬਹੁਤ ਕਰਕੇ, ਚਾਹ ਵਗੈਰਾ ਪੀ ਕੇ, ਫਿਰ ਉਸ ਤੋਂ ਬਾਅਦ ਆਪਣਾ ਨਹਾ ਧੋ ਕੇ ਫਿਰ ਆਪਣਾ ਵਲੌਗ ਸਟਾਰਟ ਕਰਦੀ ਹਾਂ। ਬਾਕੀ ਕੰਮ ਫਿਰ ਉੱਦਾਂ ਹੀ ਪਏ ਰਹਿੰਦੇ ਆ ਨਾ, ਅਤੇ ਫਿਰ ਕੰਮ ਬਾਅਦ 'ਚ ਕਰਦੀ ਹਾਂ। ਹੁਣ ਮੈਂ ਆਪਣੇ ਰੂਮ ਦੀ ਬੈੱਡਸ਼ੀਟ ਚੇਂਜ ਕਰ ਸੋਰੀ ਵਿਛਾ ਰਹੀ ਸੀਗੀ। ਜੋ ਵੀ ਖਲਾਰਾ ਖਲੂਰਾ ਪਿਆ ਸੀ ਪਹਿਲਾਂ, ਸਭ ਤੋਂ ਪਹਿਲਾਂ ਤਾਂ ਉਹ ਚੱਕਿਆ, ਕਿਉਂਕਿ ਇੱਥੇ ਰਾਤ ਨੂੰ ਸੌਂਦਿਆਂ ਸਾਰੇ ਜਣੇ ਉਵੇਂ ਹੀ ਹੈ ਨਾ, ਸਿਰਹਾਣੇ ਸਰੂਣੇ ਪਏ ਸੀ, ਗੱਦਾ ਪਿਆ ਸੀ, ਚਾਦਰਾਂ ਪਈਆਂ ਸੀ, ਉਹ ਸਾਰਾ ਕੁਛ ਚੱਕ ਕੇ ਰੱਖ ਕੇ ਆਈ ਜਿੱਥੇ ਮੈਂ ਰੱਖਦੀ ਹਾਂ। ਬਸ ਹੁਣ ਉਸ ਤੋਂ ਬਾਅਦ ਮੈਂ ਆਪਣੀ ਜਿਹੜੀ ਬੈੱਡਸ਼ੀਟ ਹੈ ਉਹ ਝਾੜ ਕੇ ਵਿਛਾ ਦੂੰਗੀ। ਬੈੱਡਸ਼ੀਟ ਵਿਛਾਉਣ ਤੋਂ ਬਾਅਦ ਥੋੜ੍ਹਾ ਜਿਹਾ ਸੈਟਿੰਗ ਜਿਹਾ ਲੱਗਣ ਲੱਗ ਜਾਂਦਾ, ਵੀ ਐਵੇਂ ਹੋ ਜਾਂਦਾ ਕਿ ਹਾਂ ਸਾਫ਼ ਸੁਥਰਾ ਹੋ ਗਿਆ। ਉਵੇਂ ਤਾਂ ਐਵੇਂ ਲੱਗ ਰਿਹਾ ਸੀ ਪਤਾ ਨਹੀਂ ਕੀ ਖਲਾਰਾ ਜਿਹਾ ਪਿਆ ਹੋਇਆ ਹੈਗਾ। ਬਾਕੀ ਜੇ ਤੁਹਾਨੂੰ ਇੱਥੇ ਤੱਕ ਵੀ ਮੇਰੀ ਵੀਡੀਓ ਪਸੰਦ ਆਈ ਹੈਗੀ, ਲਾਈਕ ਕਰ ਲਿਓ ਅਤੇ ਚੈਨਲ ਨੂੰ ਹੈ ਨਾ ਸਬਸਕ੍ਰਾਈਬ ਕਰਿਓ ਅਗਰ ਤੁਸੀਂ ਚੈਨਲ ਦੇ ਉੱਤੇ ਪਹਿਲੀ ਵਾਰ ਆਏ ਹੋ। ਅਤੇ ਬਸ ਇੱਦਾਂ ਹੀ ਆਪਣੇ ਕਲੀਨਿਕ ਵਲੋਗਸ ਤੁਹਾਨੂੰ ਮਿਲਦੇ ਰਹਿਣਗੇ ਅਤੇ ਆਪਾਂ ਡੇਲੀ ਹਰ ਰੋਜ਼ ਵੀਡੀਓ ਪਾਉਂਦੇ ਹਾਂ ਰਾਤ ਨੂੰ 9 ਵਜੇ। ਮੇਰੀ ਹਰ ਰੋਜ਼ ਵੀਡੀਓ ਆਉਂਦੀ ਹੈ ਰਾਤ ਨੂੰ 9 ਵਜੇ, ਦੇਖਣਾ ਨਾ ਭੁੱਲਿਆ ਕਰੋ। ਸੋ ਨੋਟੀਫਿਕੇਸ਼ਨ ਵਾਲੀ ਬੈਲ ਜ਼ਰੂਰ ਦਬਾ ਲਿਓ ਜਦੋਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰੋਗੇ, ਤਾਂ ਕਿ ਤੁਹਾਨੂੰ ਹੈ ਨਾ ਮੇਰੀ ਵੀਡੀਓ ਦੀ ਨੋਟੀਫਿਕੇਸ਼ਨ ਮਿਲ ਸਕੇ ਜਦੋਂ ਵੀ ਮੈਂ ਵੀਡੀਓ ਅਪਲੋਡ ਕਰਾਂ। ਵੈਸੇ 9 ਵਜੇ ਮੇਰੀ ਟਾਈਮਿੰਗ ਸਹੀ ਹੈਗੀ ਅਤੇ ਕਈ ਵਾਰ ਹੋ ਸਕਦਾ ਅਗਰ ਤੁਹਾਨੂੰ ਹੈ ਨਾ ਮੇਰੀ ਟਾਈਮਿੰਗ ਨਹੀਂ ਪਸੰਦ ਜਾਂ ਕੁਛ ਵੀ, ਤੁਸੀਂ ਮੈਨੂੰ ਦੱਸ ਸਕਦੇ ਹੋ, ਮੈਂ ਉੱਦਾਂ ਹੀ ਕਰੂੰਗੀ ਜਿੱਦਾਂ ਮੇਰੇ ਹੈ ਨਾ ਸਬਸਕ੍ਰਾਈਬਰਸ ਕਹਿਣਗੇ, ਕਿਉਂਕਿ ਮੈਂ ਵੀਡੀਓ ਤੁਹਾਡੇ ਲਈ ਬਣਾਉਂਦੀ ਹਾਂ, ਤੁਹਾਡੇ ਲਈ ਹੀ ਪਾਉਣੀ ਹੈਗੀ। ਜਦੋਂ ਤੁਸੀਂ ਮੈਨੂੰ ਸਾਰੇ ਕਹੋਗੇ ਆਪਾਂ ਉੱਦਾਂ ਹੀ ਕਰਾਂਗੇ। ਅਤੇ ਬਸ ਇੱਦਾਂ ਹੀ ਚੱਲਦਾ ਰਹਿੰਦਾ, ਵਧੀਆ ਸਾਰਾ ਦਿਨ ਬੀਤ ਜਾਂਦਾ, ਪਤਾ ਹੀ ਨਹੀਂ ਲੱਗਦਾ ਮੈਨੂੰ ਮੇਰਾ ਸਾਰਾ ਦਿਨ ਕਿੱਦਾਂ ਬੀਤ ਜਾਂਦਾ, ਕਿਉਂਕਿ ਸਵੇਰੇ ਸਾਰਾ ਦਿਨ ਕੰਮ ਬਹੁਤ ਹੁੰਦਾ ਕਰਨ ਵਾਲਾ, ਫਿਰ ਦੁਪਹਿਰ ਦਾ ਵੀ ਨਾਲ ਹੀ ਹੋ ਜਾਂਦਾ, ਰੋਟੀ ਸਬਜ਼ੀ ਇਹ ਵੋ। ਉਸ ਤੋਂ ਬਾਅਦ ਫਿਰ ਸ਼ਾਮ ਨੂੰ ਮੈਂ ਆਪਣੀ ਐਡੀਟਿੰਗ ਕਰਨੀ ਹੁੰਦੀ ਹੈ, ਵੀਡੀਓ ਪਾਉਣੀ ਹੁੰਦੀ ਹੈ, ਕਿਉਂਕਿ ਆਹ ਜਿਹੜੀ ਤੁਸੀਂ ਅੱਜ ਵੀਡੀਓ ਦੇਖ ਰਹੇ ਹੋ, ਅੱਜ ਮੇਰੀ ਇਹ ਵੀਡੀਓ ਸਵੇਰ ਦੀ ਹੈ, ਸਵੇਰੇ ਜੋ ਕੁਛ ਮੈਂ ਕੀਤਾ। ਮੰਨ ਲਓ ਸਵੇਰੇ, ਅੱਜ ਕੀ ਵਾਰ ਹੈ? ਸ਼ੁੱਕਰਵਾਰ ਅੱਜ। ਅੱਜ ਸ਼ੁੱਕਰਵਾਰ ਹੈਗੀ, ਅੱਜ ਦੀ ਮੇਰੀ ਵੀਡੀਓ ਹੈ ਇਹ, ਮੈਂ ਸਵੇਰੇ ਸ਼ੂਟ ਕੀਤਾ ਅਤੇ ਤੁਹਾਨੂੰ ਰਾਤ ਨੂੰ 9 ਵਜੇ ਅਪਲੋਡ ਕਰ ਦੇਣਾ, ਉਦੋਂ ਮਿਲ ਜੇਗੀ। ਇਹ ਕੁਛ ਮੈਂ ਕੀਤਾ ਅੱਜ। ਬਸ ਮੈਨੂੰ ਸਾਰਾ ਦਿਨ ਕੰਮ ਕਰਦੇ ਕਰਦੇ ਪਤਾ ਹੀ ਨਹੀਂ ਲੱਗਦਾ ਕਿੱਦਾਂ ਦਿਨ ਬੀਤ ਜਾਂਦਾ ਹੈਗਾ। ਬਸ ਇੱਦਾਂ ਹੀ ਲੰਘ ਜਾਂਦਾ ਹੈਗਾ, ਵਧੀਆ ਲੰਘ ਜਾਂਦਾ ਦਿਨ ਵਧੀਆ, ਸਗੋਂ ਆਪਾਂ ਧਿਆਨ ਲੱਗੇ ਹੋਏ ਹਾਂ ਕੰਮ ਕਾਰ 'ਚ, ਵਧੀਆ ਬੀਤ ਜਾਂਦਾ ਦਿਨ। ਉੱਦਾਂ ਤਾਂ ਫਿਰ ਜੇ ਫਰੀ ਮਾਈਂਡ ਹੋਈਏ ਤਾਂ ਪਤਾ ਨਹੀਂ ਮਾਇੰਡ ਦੇ ਵਿੱਚ ਕੀ ਕੁਛ ਚੱਲਦਾ ਰਹਿੰਦਾ ਹੈ ਨਾ। ਤਾਂ ਕਰਕੇ ਬਸ ਆਪਣੇ ਮਾਇੰਡ ਨੂੰ ਬਿਜ਼ੀ ਰੱਖੋ ਕਿ ਆਪਣੇ ਮਾਇੰਡ ਦੇ ਵਿੱਚ ਬਸ ਉਹੀ ਚੀਜ਼ਾਂ ਚੱਲਣ ਜੋ ਆਪਾਂ ਕਰ ਰਹੇ ਹਾਂ ਹੈ ਨਾ। ਤਾਂ ਮੈਂ ਆਪਣੇ ਮਾਇੰਡ ਦੇ ਵਿੱਚ ਹਮੇਸ਼ਾ ਯਹੀ YouTube ਜੇ ਉਹ ਕੁਛ ਹੀ ਸੋਚਦੀ ਰਹਿੰਦੀ, ਕਿਉਂਕਿ ਮੇਰਾ ਕੰਮ ਹੈ ਨਾ, ਮੈਂ ਇਸੇ ਚੀਜ਼ ਵਾਸਤੇ ਸੋਚਣਾ ਵੀ ਇਹਨੂੰ ਅੱਗੇ ਅੱਗੇ ਕਿਵੇਂ ਵਧਾਵਾਂ, ਕਿਵੇਂ ਕੀ ਕੁਛ ਕਰਾਂ, ਬਸ ਇਸੇ ਬਾਰੇ ਸਾਰਾ ਦਿਨ ਸੋਚਦੀ ਰਹਿੰਦੀ ਹਾਂ। ਸੋ ਅੱਗੇ ਨਾਲੋਂ ਨਾ ਮੇਰੇ ਕੰਮ ਦੇ ਵਿੱਚ ਮੈਨੂੰ ਖੁਦ ਇੰਪਰੂਵ ਨਜ਼ਰ ਆ ਰਿਹਾ, ਖੁਦ ਮੈਂ ਜਿਸ ਤਰੀਕੇ ਨਾਲ ਕੰਮ ਕਰ ਰਹੀ ਹਾਂ, ਮੈਨੂੰ ਖੁਦ ਨੂੰ ਪਤਾ ਲੱਗ ਰਿਹਾ ਕਿ ਮੈਂ ਕਿਵੇਂ ਕੰਮ ਕਰ ਰਹੀ ਹਾਂ ਨਾ।
ਤਾਂ ਬਸ ਇੱਦਾਂ ਹੀ ਮੈਂ ਕਹਿੰਦੀ ਹਾਂ, ਮਿਹਨਤ ਕਰਦੀ ਰਹੂੰਗੀ ਤਾਂ ਸ਼ਾਇਦ ਕਦੇ ਨਾ ਕਦੇ ਤਾਂ ਸਫਲਤਾ ਮਿਲੂਗੀ, ਕਦੇ ਤਾਂ ਕਦੇ ਆਪਣੀ ਮੰਜ਼ਿਲ ਤੱਕ ਜ਼ਰੂਰ ਪਹੁੰਚੂਗੀ। ਬਾਕੀ ਤੁਸੀਂ ਸਾਰੇ ਜਣੇ ਸਪੋਰਟ ਕਰੋਗੇ ਤਾਂ ਜ਼ਰੂਰ ਪਹੁੰਚੂਗੀ। ਮੈਨੂੰ ਪੂਰੀ ਆਸ ਹੈ ਕਿ ਤੁਸੀਂ ਸਾਰੇ ਜਣੇ ਮੈਨੂੰ ਸਪੋਰਟ ਕਰੋਗੇ ਅਤੇ ਇੱਦਾਂ ਹੀ ਆਪਣਾ ਪਿਆਰ ਬਣਾਏ ਰੱਖਿਓ ਅਤੇ ਇੱਦਾਂ ਹੀ ਪਿਆਰ ਦਿੰਦੇ ਰਹੋ, ਜਿੱਦਾਂ ਤੁਸੀਂ ਮੇਰੇ ਸਾਰੇ ਵੀਡੀਓਜ਼ ਨੂੰ ਪਿਆਰ ਦੇ ਰਹੇ ਹੋ। ਅਤੇ ਬਾਕੀ ਜੇ ਹੈ ਨਾ ਮੇਰੇ ਵੱਲੋਂ ਕੋਈ ਕਮੀ ਪੇਸ਼ੀ ਹੋਏਗੀ ਤਾਂ ਮੈਨੂੰ ਮਾਫ ਕਰਿਓ। ਮੈਂ ਪੂਰੀ ਕੋਸ਼ਿਸ਼ ਕਰਦੀ ਹਾਂ ਤੁਹਾਨੂੰ ਹੈ ਨਾ ਵਧੀਆ ਤੋਂ ਵਧੀਆ ਵੀਡੀਓ ਦੇਵਾਂ, ਵਧੀਆ ਤੋਂ ਵਧੀਆ ਆਪਣੇ ਵੱਲੋਂ ਕੋਸ਼ਿਸ਼ ਕਰਦੇ ਕੰਮ ਕਰਾਂ। ਬਾਕੀ ਮੇਰੇ ਘਰ ਦੇ ਵਿੱਚ ਜਿੰਨੇ ਕੰਮ ਹੈ ਜੋ ਕਰਨਾ, ਮੈਂ ਤੁਹਾਨੂੰ ਉਹੀ ਦਿਖਾਉਣਾ, ਕੁਛ ਐਕਸਟਰਾ ਤਾਂ ਮੈਂ ਦਿਖਾ ਨਹੀਂ ਰਹੀ, ਨਾ ਹੀ ਮੈਂ ਐਕਸਟਰਾ ਕੋਈ ਫੋਰਮੈਲਿਟੀ ਕਰ ਰਹੀ ਹਾਂ। ਜੋ ਮੈਂ ਰੀਅਲ 'ਚ ਹਾਂ, ਜਿਵੇਂ ਰਹਿੰਦੀ ਹਾਂ, ਆਪਣੇ ਮੇਰਾ life style, daily life style ਜੋ ਘਰ ਦੇ ਵਿੱਚ ਆ, ਖੁਦ ਮੈਂ ਉੱਦਾਂ ਹੀ ਤੁਹਾਨੂੰ ਸਾਰਿਆਂ ਨੂੰ ਦਿਖਾਉਂਦੀ ਹਾਂ। ਨਾ ਹੀ ਕੋਈ ਚੁਸਤ ਚਲਾਕੀ ਹੈ ਮੇਰੇ ਅੰਦਰ। ਮੈਂ ਸਿੰਪਲ ਸੋਬਰ ਜਿਹੀ ਇੱਕ ਕੁੜੀ ਹਾਂ, ਪੰਜਾਬੀ ਕੁੜੀ ਹਾਂ, ਜੋ ਕਿ ਤੁਹਾਨੂੰ ਸਾਰਿਆਂ ਨੂੰ ਦੇਖਣ 'ਚ ਮਿਲਦੀ ਹੈਗੀ। ਅਤੇ ਬਸ ਆਪਣਾ ਇੱਦਾਂ ਹੀ ਪਿਆਰ ਬਣਾਏ ਰੱਖਿਓ। ਜੇ ਤੁਹਾਨੂੰ ਵੀਡੀਓ ਪਸੰਦ ਆ ਰਹੀ ਹੈ, ਪਲੀਜ਼ ਲਾਈਕ ਕਰ ਦਿਓ ਮੇਰੇ YouTube family. ਇੱਦਾਂ ਹੀ ਆਪਾਂ ਹੈ ਨਾ ਕੰਮ ਦਿੰਦੇ ਰਵਾਂਗੇ ਤੁਹਾਨੂੰ ਸਾਰਿਆਂ ਨੂੰ। ਸੋ ਹਾਂਜੀ ਫੈਮਿਲੀ, ਮੈਂ ਨਾ ਸਾਰੇ ਘਰ ਦੇ ਵਿੱਚ ਝਾੜੂ ਲਗਾਤਾ ਸੀ, ਫਿਰ ਮੈਂ ਬਾਹਰ ਆ ਗਈ ਸੀ ਮਾਰਨ ਲਈ, ਕਿਉਂਕਿ ਬਾਹਰ ਨਾ ਬਹੁਤ ਜ਼ਿਆਦਾ ਹਨੇਰੀ ਜਿਹੀ ਹਵਾ ਜਿਹੀ ਆ ਰਹੀ ਸੀ। ਫਿਰ ਨਾ ਜਿਹੜਾ ਕੂੜਾ ਸੀ ਉਹ ਟਿਕ ਨਹੀਂ ਰਿਹਾ ਸੀ। ਮੈਂ ਫਟਾਫਟ ਕੱਢਣ ਦੀ ਕੋਸ਼ਿਸ਼ ਕਰੀ ਕਿ ਫਟਾਫਟ ਬਾਹਰ ਕੱਢਦਾ, ਕਿਉਂਕਿ ਬਹੁਤ ਹਨੇਰੀ ਜਿਹੀ ਆ ਰਹੀ ਸੀ ਉਸ ਟਾਈਮ, ਹਵਾ ਜਿਹੀ ਆ ਰਹੀ ਸੀ ਅਤੇ ਉਹਦੇ ਨਾਲ ਉੱਡ ਰਿਹਾ ਸੀਗਾ। ਅਤੇ ਬਸ ਹੁਣ ਮੈਂ ਫਟਾਫਟ ਨਾ ਸਾਰੇ ਗਲੀ ਦੇ ਵਿੱਚ ਵੀ ਜੋ ਜਿੱਥੇ ਮੈਂ ਝਾੜੂ ਮਾਰਨਾ ਸੀ ਮਾਰ ਕੇ ਅੰਦਰ ਆ ਜਾਊਂਗੀ। ਫਿਰ ਮੇਰੀ ਵਾਰੀ ਪੋਚੇ ਦੀ ਆ ਜਾਏਗੀ, ਕਿਉਂਕਿ ਫਿਰ ਪੋਚਾ ਵੀ ਲਗਾਉਣਾ ਜ਼ਰੂਰੀ ਸੀਗਾ। ਅਤੇ ਪੋਚਾ ਤਾਂ ਐਵੇਂ ਜ਼ਰੂਰੀ ਹੋ ਜਾਂਦਾ ਕਿ ਹੈ ਨਾ ਅੱਜ ਕੱਲ੍ਹ ਮੱਛਰ ਮੁੱਛਰ ਬਥੇਰੇ ਹੋਏ ਪਏ ਨੇ, ਲੜਦੇ ਹੀ ਰਹਿੰਦੇ ਆ ਸਾਰਾ ਦਿਨ। ਬੱਚਿਆਂ ਦੇ ਵੀ ਬਹੁਤ ਮੱਛਰ ਲੜ ਜਾਂਦੇ, ਕਿਉਂਕਿ ਬੱਚਿਆਂ ਦਾ ਘਰ ਆ ਨਾ, ਫਿਰ ਮੈਨੂੰ ਹਰ ਰੋਜ਼ ਪੋਚਾ ਲਗਾਉਣਾ ਹੀ ਪੈਂਦਾ ਹੈਗਾ। ਇਹ ਚੀਜ਼ ਦਾ ਤਾਂ ਮੈਨੂੰ ਬਿਲਕੁਲ ਧਿਆਨ ਰੱਖਣਾ ਪੈਂਦਾ, ਕਿਉਂਕਿ ਮੱਛਰ ਅੱਜ ਕੱਲ੍ਹ ਬਹੁਤ ਹੋਏ ਪਏ ਨੇਗੇ, ਮੀਂਹ ਕਰਕੇ ਕੁਛ ਮੀਂਹ ਵਗੈਰਾ ਆ ਜਾਂਦੇ ਆ ਨਾ, ਉਹਦੇ ਕਰਕੇ ਬਹੁਤ ਹੋਏ ਪਏ ਨੇ। ਸੋ ਬਸ ਇੱਦਾਂ ਹੀ ਹੈ ਨਾ ਮੈਂ ਆਪਣੇ ਕਲੀਨਿਕ ਵਲੋਗ ਤੁਹਾਨੂੰ ਸਾਰਿਆਂ ਨੂੰ ਦਿੰਦੀ ਹਾਂ। ਬਾਕੀ ਡੇਲੀ ਮੈਂ ਆਪਣੇ ਵੱਲੋਂ ਕੋਸ਼ਿਸ਼ ਕਰਦੀ ਹਾਂ ਆਪਣੇ ਕੰਮ ਨੂੰ ਰੈਗੂਲਰ ਕਰਾਂ। ਬਾਕੀ ਜੇ ਤੁਹਾਨੂੰ ਸਾਰਿਆਂ ਨੂੰ ਕੁਛ ਹੋਰ ਹੈ ਨਾ, ਮੈਂ ਤੁਹਾਨੂੰ ਹਮੇਸ਼ਾ ਕਹਿੰਦੀ ਹੁੰਦੀ ਹਾਂ, ਵੀ ਵੋਇਸ ਓਵਰ ਕਰਦੀ ਹਾਂ ਨਾ, ਮੈਂ ਹਮੇਸ਼ਾ ਤੁਹਾਨੂੰ ਕਹਿੰਦੀ ਹਾਂ ਕਿ ਜੋ ਵੀ ਤੁਹਾਨੂੰ ਕਮੀ ਪੇਸ਼ੀ ਲੱਗਦੀ ਹੈ ਮੈਨੂੰ ਪਲੀਜ਼ ਕਮੈਂਟ ਕਰ ਦਿਆ ਕਰੋ ਕਿ ਕਿੱਦਾਂ ਹੈ ਨਾ ਵੀਡੀਓ ਕਰਾਂ, ਕਿੱਦਾਂ ਤੁਹਾਡੇ ਲਈ ਕੀ ਕਰਾਂ। ਅਤੇ ਬਾਕੀ ਮੇਰੀ YouTube 'ਤੇ ਵੀ ਬਹੁਤ ਵਧੀਆ ਫੈਮਿਲੀ ਬਣੀ ਹੋਈ ਹੈਗੀ। ਤੁਹਾਨੂੰ ਸਾਰਿਆਂ ਨੂੰ ਜਿਨ੍ਹਾਂ ਦਾ ਮੈਂ ਨਾਮ ਲੈ ਰਹੀ ਉਹਨਾਂ ਨੂੰ ਪਤਾ ਹੀ ਹੈ ਕਿ ਮੈਂ ਕਿਹਨਾਂ ਕਿਹਨਾਂ ਨੂੰ। ਬਾਕੀ ਮੇਰੇ ਜਿਹੜੇ ਇਕੱਲੇ ਇਕੱਲੇ ਸਬਸਕ੍ਰਾਈਬਰ ਮੈਨੂੰ ਕਮੈਂਟ ਕਰਦੇ ਨੇ, ਮੈਨੂੰ ਉਹਨਾਂ ਦਾ ਪਤਾ ਹੈ, ਮੈਨੂੰ ਕੌਣ ਕੌਣ ਕਮੈਂਟ ਕਰਦਾ ਹੈ। ਕਈਆਂ ਦੇ ਤਾਂ ਸ਼ਾਇਦ ਇਹ ਵੀ ਕਮੈਂਟ ਆਉਂਦੇ ਕਿ ਵੀ ਪਾਕਿਸਤਾਨ ਤੋਂ ਹੈ, ਇਹ ਵੋ, ਪਤਾ ਨਹੀਂ ਹੈ ਵੀ ਗਏ ਨੇ ਪਾਕਿਸਤਾਨ ਤੋਂ ਤਾਂ ਜਾਂ ਨਹੀਂ, ਮੈਨੂੰ ਨਹੀਂ ਪਤਾ। ਬਾਕੀ ਤੁਸੀਂ ਵਧੀਆ ਕਮੈਂਟ ਕਰਦੇ ਹੋ, ਮੈਨੂੰ ਵਧੀਆ ਲੱਗਦਾ ਹੈਗਾ। ਜਦੋਂ ਹੈ ਨਾ ਕੋਈ ਥੋੜ੍ਹਾ ਜਿਹਾ ਵੀ ਕਮੈਂਟ ਨੈਗੇਟਿਵ ਹੈ ਨਾ ਕਰ ਦਿੰਦਾ ਹੈਗਾ, ਫਿਰ ਥੋੜ੍ਹੀ ਜਿਹੀ ਅਜੀਬ ਜਿਹੀ ਫੀਲਿੰਗ ਆ ਜਾਂਦੀ ਹੈ ਉਸ ਟਾਈਮ ਕਿ ਕਿਉਂ ਕੰਮ ਕਰ ਰਹੇ ਹਾਂ ਇਹੋ ਜਿਹੇ ਕਮੈਂਟਾਂ ਲਈ ਹੈ ਨਾ, ਜਾਂ ਕੁਛ ਵੀ, ਕਿ ਮਨ 'ਚ ਗੰਦਾ ਜਿਹਾ ਫੀਲ ਹੁੰਦਾ ਉਦੋਂ ਤਾਂ ਕਿ ਇਹੋ ਜਿਹੇ ਕਮੈਂਟ ਕਿਉਂ ਕਰੀ ਜਾਂਦੇ ਯਾਰ ਲੋਕ, ਪਤਾ ਨਹੀਂ ਸਮਝ ਨਹੀਂ ਆਉਂਦਾ। ਅਤੇ ਫਿਰ ਕਈ ਵਾਰ ਇਹ ਸੋਚਦੀ ਹਾਂ ਕਿ ਛੱਡ ਪਰਾਂ, ਤੂੰ ਕਿਉਂ ਉਹਨਾਂ ਵਾਸਤੇ ਸੋਚੀ ਜਾਂਦੀ, ਜਿਹੜੀ ਮੇਰੀ ਖੁਦ ਦੀ ਫੈਮਿਲੀ ਇੰਨੀ ਵਧੀਆ ਬਣੀ ਹੋਈ ਆ, ਉਹ ਮੈਨੂੰ ਕਮੈਂਟ ਕਰਦੇ ਆ ਵਧੀਆ ਵਧੀਆ, ਤਾਂ ਮੈਂ ਉਹਨਾਂ ਤੋਂ ਲੈਣਾ ਹੈ ਨਾ, ਇਹਨਾਂ ਤੋਂ ਮੈਂ ਕੀ ਲੈਣਾ, ਜਿਹੜੇ ਕਰਦੇ ਆ ਕਰੀ ਜਾਣ, ਕੋਈ ਚੱਕਰ ਨਹੀਂ। ਅਤੇ ਬਾਕੀ ਪਲੀਜ਼ ਇੱਦਾਂ ਨਾ ਕਰਿਆ ਕਰੋ ਹੈ ਨਾ, ਅਸੀਂ ਵੀ ਕਿਸੇ ਦੀਆਂ ਧੀਆਂ ਭੈਣਾਂ ਜਾਂ ਅਸੀਂ ਵੀ ਸਾਡੀ ਵੀ ਕੋਈ ਮਜਬੂਰੀ ਹੈ ਕੰਮ ਕਰਨ ਦੀ, ਤਾਂ ਹੀ ਕਰ ਰਹੇ ਹਾਂ। ਸੋ ਇੱਦਾਂ ਨਾ ਕਰਿਆ ਕਰੋ। ਮੇਰੀ ਇੱਕ ਦੋ ਹੋਰ ਫਰੈਂਡਸ ਨੇ ਹੈ ਨਾ YouTube ਦੇ ਉੱਪਰ ਹੀ, ਜਿਵੇਂ ਮੰਨ ਲਓ ਇੰਡੀਅਨ ਲਾਈਫ ਸਟਾਈਲ ਕੌਰ ਹੈ ਅਤੇ ਇੰਡੀਅਨ ਲਾਈਫ ਸਟਾਈਲ ਕੌਰ ਮੁਸਕਾਨ ਹੈ, ਉਹ ਉਹਦੀ ਸਿਸਟਰ ਹੈਗੀ, ਉਹ ਦੋਨੋਂ ਕੰਮ ਕਰ ਰਹੀਆਂ ਨੇ, ਉਹਨਾਂ ਨੂੰ ਵੀ ਇਹੋ ਜਿਹੇ ਕਮੈਂਟ ਆਉਂਦੇ ਨੇ। ਉਹ ਵੀ ਬਥੇਰੀ ਵਾਰ ਕਹਿੰਦੀ ਹੈ ਸਾਰਿਆਂ ਨੂੰ ਕਿ ਇਹੋ ਜਿਹੇ ਕਮੈਂਟ ਨਾ ਕਰਿਆ ਕਰੋ, ਤਾਂ ਪਰ ਉਹੀ ਕੋਈ ਕਿਸੇ ਦੀ ਨਹੀਂ ਸੁਣਦਾ ਹੈ ਨਾ, ਹਰ ਕਿਸੇ ਨੇ ਆਪਣੀ ਕਰਨੀ ਹੈ। ਅਸੀਂ ਤਾਂ ਸਿਰਫ ਕਹਿ ਸਕਦੇ ਹਾਂ ਬੋਲ ਕੇ, ਅਸੀਂ ਤੁਹਾਨੂੰ ਹੋਰ ਕੁਝ ਨਹੀਂ ਕਰ ਸਕਦੇ। ਅਸੀਂ ਇੱਥੇ ਆਪਣੇ ਘਰ ਬੈਠੇ ਹਾਂ, ਤੁਸੀਂ ਕਿੱਥੇ ਹੋ ਸਾਨੂੰ ਕੀ ਪਤਾ ਕੌਣ ਕਿੱਥੋਂ ਹੈ ਨਾ। ਤਾਂ ਬਸ ਅਸੀਂ ਬੋਲ ਆਪਣੀ ਜ਼ੁਬਾਨ ਰਾਹੀਂ ਤੁਹਾਨੂੰ ਸਾਰਿਆਂ ਤੱਕ ਇਹ ਪਹੁੰਚਾ ਸਕਦੇ ਹਾਂ ਕਿ ਬਸ ਇਹੋ ਜਿਹੇ ਕਮੈਂਟ ਨਾ ਕਰਿਆ ਕਰੋ ਤਾਂ ਕਿ ਕਿਸੇ ਦੇ ਦਿਲ ਨਾ ਦੁਖਣ ਹੈ ਨਾ। ਸੋ ਮੈਂ ਤੁਹਾਨੂੰ ਸਾਰਿਆਂ ਨੂੰ ਇਹ ਵੀ ਦੱਸਣਾ ਸੀ, ਜਿਹੜੀ ਮੇਰੀ YouTube family ਆ ਹੈ ਨਾ, ਅਤੇ ਉਹ ਸਾਰੇ ਜਾਣੇ ਮੇਰੇ ਦੋ ਫਰੈਂਡਸ ਨੇ ਹੈ ਨਾ, ਜਿਵੇਂ ਇੰਡੀਅਨ ਲਾਈਫ ਸਟਾਈਲ ਕੌਰ ਅਤੇ ਇੱਕ ਉਹਦੀ ਸਿਸਟਰ ਹੈ ਇੰਡੀਅਨ ਲਾਈਫ ਸਟਾਈਲ ਕੌਰ ਮੁਸਕਾਨ, ਉਹਨਾਂ ਦੋਨਾਂ ਨੂੰ ਤੁਸੀਂ ਵੀ ਸਪੋਰਟ ਕਰਿਆ ਕਰੋ ਜਿਹੜੀ ਮੇਰੀ ਫੈਮਿਲੀ ਹੈ, ਕਿਉਂਕਿ ਉਹ ਮੈਨੂੰ ਬਹੁਤ ਸਪੋਰਟ ਕਰ ਰਹੇ ਨੇ। ਉਹ ਵੀ ਹੈ ਨਾ ਮੇਰੀ ਮੰਨ ਲਓ ਕੋਈ ਵੀ ਵੀਡੀਓ ਹੋਵੇ ਹਮੇਸ਼ਾ ਪੋਸਟ ਵੀ ਕਰਦੀ ਹੈ, ਅਤੇ ਸਭ ਨੇ ਲਾਈਵ ਦੇ ਵਿੱਚ ਵੀ ਇੱਕ ਦਿਨ ਕਹਿ ਰਹੀ ਸੀਗੀ ਉਹ ਵਿਚਾਰੀ ਕਿ ਹੈ ਨਾ ਵੀ ਤੁਸੀਂ Ritika Grover ਨੂੰ ਸਪੋਰਟ ਕਰੋ, ਤਾਂ ਜਿਵੇਂ ਹੈ ਨਾ ਉਹ ਮੈਨੂੰ ਸਪੋਰਟ ਕਰ ਰਹੇ ਆ, ਮੈਂ ਵੀ ਇੱਦਾਂ ਚਾਹੁੰਦੀ ਹਾਂ ਕਿ ਮੈਂ ਵੀ ਉਹਨਾਂ ਨੂੰ ਸਪੋਰਟ ਕਰਾਂ, ਕਿਉਂਕਿ ਜੇ ਅਸੀਂ ਇੱਕ ਦੂਜੇ ਨੂੰ ਹੈ ਨਾ ਸਪੋਰਟ ਕਰਾਂਗੇ ਤਾਂ ਹੀ ਅੱਗੇ ਕੰਮ ਵਧੇਗਾ, ਕਿਉਂਕਿ ਜੇ ਇੱਕ ਦੂਜੇ ਤੋਂ ਜੈਲਸ ਕਰਾਂਗੇ ਫਿਰ ਇੱਦਾਂ ਦਾ ਕੰਮ ਨਹੀਂ ਚੱਲੇਗਾ ਨਾ, ਇੱਕ ਦੂਜੇ ਸਪੋਰਟ ਕਰਨਾ ਚਾਹੀਦਾ। ਤਾਂ ਮੈਂ ਤੁਹਾਨੂੰ ਸਾਰਿਆਂ ਨੂੰ ਇੱਦਾਂ ਹੀ ਕਹੂੰਗੀ, ਸਾਰਿਆਂ ਦਾ ਸਪੋਰਟ ਕਰਿਆ ਕਰੋ, ਕਿਉਂਕਿ ਵੀਡੀਓ ਬਣਾਉਣ ਦੇ ਵਿੱਚ ਬਹੁਤ ਮਿਹਨਤ ਲੱਗਦੀ ਹੈ, ਐਡੀਟਿੰਗ ਯੇ ਵੋ ਬਹੁਤ ਕੁਝ ਹੁੰਦਾ ਹੈਗਾ। ਸ਼ਾਇਦ ਤੁਹਾਨੂੰ ਨਹੀਂ ਪਤਾ ਹੋਊਗਾ, ਜਿਹੜਾ ਕੰਮ ਨਹੀਂ ਕਰਦਾ YouTube 'ਤੇ ਉਹਨੂੰ ਨਹੀਂ ਪਤਾ ਕਿੰਨੀ ਮਿਹਨਤ, ਜਿਹੜਾ ਕਰਦਾ ਉਹਨੂੰ ਪਤਾ ਕਿੰਨੀ ਮਿਹਨਤ ਹੈ। ਸੋ ਇੱਥੇ ਨਾ ਮੇਰੀ ਸਫਾਈ ਹੋ ਗਈ ਸੀ, ਤੁਸੀਂ ਸਾਰੇ ਜਣੇ ਦੇਖ ਲਓ, ਮੈਂ ਦਿਖਾ ਰਹੀ ਸੀ ਕਿ ਦੇਖੋ ਘਰ ਕਿੱਡਾ ਸਾਫ਼ ਸੁਥਰਾ ਹੋ ਗਿਆ, ਸਫਾਈ ਕਰਤੀ ਸੀ।
ਸੋ ਹਾਂਜੀ, ਤੁਹਾਨੂੰ ਮੈਂ ਹਨਾ ਪਹਿਲਾਂ ਵੀਡੀਓ ਦੇ ਵਿੱਚ ਦੱਸਿਆ ਹੀ ਹੈ ਕਿ ਅੱਜ ਮੈਂ ਬਣਾ ਰਹੀ ਸੀ ਕੋਫਤਿਆਂ ਦੀ ਸਬਜ਼ੀ ਤੇ ਬਸ ਇੱਦਾਂ ਬਣਾਈ ਸੀਗੀ, ਤੁਸੀਂ ਦੇਖ ਲਓ। ਪਹਿਲਾਂ ਜਿਵੇਂ ਹਨਾ ਆਪਾਂ ਕੱਦੂ ਨੂੰ ਘੀਆ ਕਸ ਕਰ ਲਿਆ, ਫਿਰ ਥੋੜ੍ਹਾ ਜਿਹਾ ਬੇਸਣ ਵਗੈਰਾ ਪਾ ਕੇ ਜੋ ਨਮਕ ਮਿਰਚ ਹਨਾ ਆਪਣੇ ਸਵਾਦ ਅਨੁਸਾਰ ਪਾਉਣਾ ਅਤੇ ਉਦੋਂ ਬਸ ਚੰਗੀ ਤਰ੍ਹਾਂ ਜਿਹੜਾ ਹੋਊਗਾ ਆਪਣਾ ਘੀਆ, ਉਹਨੂੰ ਬੇਸਣ ਦੇ ਵਿੱਚ ਮਿਕਸ ਕਰਨਾ, ਜਿੱਦਾਂ ਆਪਾਂ ਆਟੇ ਦੇ ਵਿੱਚ ਹਨਾ ਕਰਦੇ ਹਾਂ। ਬਸ ਪਾਣੀ ਪੂਣੀ ਨਹੀਂ ਪਾਉਣਾ, ਕਿਉਂਕਿ ਇਹਦੇ ਜਿਹੜਾ ਕੱਦੂ ਹੁੰਦਾ ਉਹ ਪਾਣੀ ਛੱਡ ਦਿੰਦਾ ਹੈਗਾ। ਅਤੇ ਬਸ ਉਦੋਂ ਫਿਰ ਆਪਾਂ ਇਸ ਤਰੀਕੇ ਨਾਲ ਗੋਲ ਗੋਲ ਬਣਾ ਕੇ ਇਹਨਾਂ ਨੂੰ ਫਰਾਈ ਕਰ ਲੈਣਾ। ਫਰਾਈ ਕਰਨ ਤੋਂ ਬਾਅਦ ਬਾਹਰ ਕੱਢ ਦਾਂਗੇ ਅਤੇ ਉਸ ਤੋਂ ਬਾਅਦ ਫਿਰ ਜਿਵੇਂ ਆਪਾਂ ਗਰੇਵੀ ਬਣਾਉਂਦੇ ਹਾਂ ਨਾ ਕੋਈ ਵੀ ਸਬਜ਼ੀ ਦੀ, ਮੰਨ ਲਓ ਲਸਣ, ਪਿਆਜ਼ ਅਤੇ ਟਮਾਟਰ, ਮਿਰਚਾਂ, ਜਿਵੇਂ ਆਪਾਂ ਗਰੇਵੀ ਬਣਾਉਂਦੇ ਹਾਂ ਮਿਕਸੀ ਦੇ ਵਿੱਚ ਬੀਟ ਕਰਕੇ, ਉੱਦਾਂ ਹਨਾ ਗਰੇਵੀ ਬਣਾ ਲੈਣੀ ਹੈ। ਥੋੜ੍ਹੀ ਤਰੀ ਪਾਲਾ ਬਣਾ ਲੈਣੀ ਹੈ। ਤਰੀ ਤਰੀ ਜਿਹੜੀ ਬਣਾਉਣੀ ਹੈ ਥੋੜ੍ਹੀ ਜ਼ਿਆਦਾ ਬਣਾਇਓ, ਕਿਉਂਕਿ ਜਿਹੜੇ ਆਪਣੇ ਆਹ ਨੇ ਕੋਫਤੇ ਨੇ ਨਾ, ਇਹ ਤਰੀ ਚੂਸ ਲੈਂਦੇ ਹੁੰਦੇ ਆ, ਕਿਉਂਕਿ ਵੇਸਣ 'ਚ ਬਣੇ ਹੋਏ ਨੇ। ਤਾਂ ਫਿਰ ਇਸ ਤਰੀਕੇ ਨਾਲ ਮੈਂ ਆਪਣੀ ਸਬਜ਼ੀ ਬਣਾ ਕੇ ਕੰਪਲੀਟ ਕਰ ਲਈ ਸੀ ਅਤੇ ਅੱਜ ਬਹੁਤ ਦਿਨਾਂ ਬਾਅਦ ਬਣਾਈ ਸੀ ਸਬਜ਼ੀ, ਬਹੁਤ ਟੇਸਟੀ ਲੱਗੀ ਸਾਰਿਆਂ ਨੂੰ, ਮੈਨੂੰ ਵੀ ਬਹੁਤ ਟੇਸਟੀ ਲੱਗੀ, ਕਿਉਂਕਿ ਕਦੇ ਕਦੇ ਆਪਾਂ ਨੂੰ ਕੁਛ ਨਾ ਕੁਛ ਅਲੱਗ ਖਾਣਾ ਹੀ ਚਾਹੀਦਾ। ਡੇਲੀ ਘੀਆ, ਤੋਰੀ, ਕੱਦੂ ਇਹ ਵੋ ਹੀ ਖਾ ਰਹੇ ਸੀਗੇ, ਤਾਂ ਥੋੜ੍ਹਾ ਜਿਹਾ ਮਨ ਐਵੇਂ ਹੋਇਆ ਪਿਆ ਸੀ ਕੁਛ ਸਪੈਸ਼ਲ ਜਿਹਾ ਖਾਧਾ ਜਾਏ, ਤਾਂ ਕਰਕੇ ਬਸ ਮੈਂ ਇਹ ਬਣਾ ਲਈ ਸੀਗੀ। ਬਾਕੀ ਬਸ ਮੇਰਾ ਵਧੀਆ ਦਿਨ ਬੀਤ ਗਿਆ ਅੱਜ ਦਾ ਵੀ ਸਾਰਾ, ਹਰ ਰੋਜ਼ ਵਧੀਆ ਹੀ ਬੀਤ ਜਾਂਦਾ। ਤੁਹਾਡੇ ਸਾਰਿਆਂ ਨਾਲ ਮੈਂ ਕੁਝ ਗੱਲਾਂ ਵੀ ਸ਼ੇਅਰ ਕਰ ਲੈਂਦੀ ਹਾਂ ਜੋ ਸ਼ਾਇਦ ਮੇਰੇ ਦਿਲ 'ਚ ਹੁੰਦੀਆਂ ਨੇ, ਹੋਰ ਤਾਂ ਮੈਂ ਕਿਸੇ ਨਾਲ ਨਹੀਂ ਕਰਦੀ। ਮੰਨ ਲਓ ਕਿ ਕਿਸੇ ਨਾਲ ਤਾਂ ਕੀ ਕਰਨੀ ਆ ਹਨਾ, ਵੀ ਕੋਈ ਗੱਲਾਂ ਹੀ ਨਹੀਂ ਹੁੰਦੀਆਂ, ਇਹੀ ਗੱਲਾਂ ਹੁੰਦੀਆਂ ਜੋ ਮੇਰੇ ਘਰ ਦੀਆਂ ਨੇ, ਜੋ ਤੁਹਾਡੇ ਸਾਰਿਆਂ ਨਾਲ ਸ਼ੇਅਰ ਕਰਦੀ ਹਾਂ। ਅਤੇ ਬਾਕੀ ਜੇ ਤੁਹਾਨੂੰ ਲਾਸਟ ਤੱਕ ਵੀਡੀਓ ਪਸੰਦ ਆਈ ਹੋਊਗੀ, ਸਬਸਕ੍ਰਾਈਬ ਕਰ ਲਿਓ ਚੈਨਲ ਨੂੰ, ਤਾਂ ਕਿ ਹਨਾ ਤੁਹਾਨੂੰ ਮੇਰੀ ਵੀਡੀਓ ਜੇ ਅਗਲੀ ਵਾਰ ਦੇਖਣੀ ਹੋਊਗੀ ਤਾਂ ਮਿਲ ਜੂਗੀ ਜਲਦੀ ਜਲਦੀ।
ਦੋਸਤੋ, ਮੋਕਸ਼ੀ ਨੂੰ ਪਾਪਾ ਲੈਣ ਗਏ ਆ ਸਕੂਲੋਂ। ਮੋਕਸ਼ੀ ਦੇ ਆਉਣ ਦਾ ਟਾਈਮ ਹੋ ਗਿਆ, 12 ਵੱਜ ਗਏ ਤੇ ਮੈਂ ਆਪਣਾ 9:30 ਵਜੇ ਅੱਜ ਜਿਹੜੀ ਵਲੌਗ ਦੀ ਸਟਾਰਟ ਕੀਤਾ ਸੀਗਾ ਤੇ ਬਸ ਹੁਣੇ ਮੈਂ ਪੋਚਾ ਵਗੈਰਾ ਲਾਇਆ, ਫ੍ਰੀ ਹੋਈ ਹਾਂ ਕਿ ਤੇ ਮੋਕਸ਼ੀ ਆਉਣ ਲੱਗੀ ਆ, ਉਸ ਤੋਂ ਬਾਅਦ ਫਿਰ ਥੋੜਾ ਬਹੁਤ ਰੂਟੀਨ ਦਿਖਾਉਂਗੀ। ਬਾਕੀ ਵੀਡੀਓ ਦੇ ਵਿੱਚ ਦੱਸਿਓ ਕਿ ਅੱਜ ਮੈਂ ਕਿੱਦਾਂ ਲੱਗ ਰਹੀ ਹਾਂ। ਮੈਂ ਅੱਜ ਆਪਣਾ ਹੇਅਰ ਸਟਾਈਲ ਮੈਂ ਚੇਂਜ ਕੀਤਾ। ਸੋ ਬਸ ਘਰ ਸਾਰਾ ਸਾਫ਼ ਹੋ ਗਿਆ, ਤੁਸੀਂ ਸਾਰਿਆਂ ਨੇ ਦੇਖ ਹੀ ਲਿਆ। ਹੁਣ ਆਪਾਂ ਫ੍ਰੀ ਹਾਂ 5 ਕੁ ਮਿੰਟ, ਬਸ ਪਾਣੀ ਪੂਣੀ ਪੀਂਦੇ ਹਾਂ ਕਿਉਂਕਿ ਪੋਚਾ ਵਗੈਰਾ ਲਗਾਇਆ, ਗਰਮੀ ਆ ਗਈ। ਚਲੋ ਵੀਡੀਓ ਦੇ ਵਿੱਚ ਕੰਟੀਨਿਊ ਬਣੇ ਰਹੋ।
ਸੋ ਹਾਂਜੀ ਦੋਸਤੋ, ਬਸ ਉਸ ਤੋਂ ਬਾਅਦ ਹਨਾ ਸਬਜ਼ੀ ਸੁਬਜ਼ੀ ਬਣਾ ਕੇ ਜਿਵੇਂ ਮੈਂ ਗਈ, ਮੋਕਸ਼ੀ ਆ ਗਈ ਸੀ। ਉਸ ਤੋਂ ਬਾਅਦ ਥੋੜ੍ਹੇ ਚਿਰ ਮੋਕਸ਼ੀ ਨੂੰ ਸਾਂਭਿਆ ਅਤੇ ਉਹਨੂੰ ਕੁਛ ਖਾਣ ਪੀਣ ਨੂੰ ਖਵਾਇਆ। ਉਸ ਤੋਂ ਬਾਅਦ ਫਿਰ ਮੈਂ ਆਪਣਾ, ਮੇਰੇ ਹਸਬੈਂਡ ਦੀ ਰੋਟੀ ਜਾਂਦੀ ਹੈ ਦੁਪਹਿਰੇ, ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ। ਬਸ ਫਿਰ ਮੈਂ ਆਟਾ ਵਗੈਰਾ ਗੁੰਨਣ ਲੱਗ ਗਈ ਸੀ ਉਹਨਾਂ ਵਾਸਤੇ। ਫਿਰ ਆਟਾ ਵਗੈਰਾ ਗੁੰਨ ਕੇ ਅਤੇ ਨਾਲ ਹੀ ਫੁਲਕੇ ਲਾ ਲਏ ਸੀਗੇ। ਬਸ ਇਹਨਾਂ ਦੀ ਰੋਟੀ ਮੈਂ ਪੈਕ ਕਰਤੀ ਸੀ ਅਤੇ ਨਾਲ ਹੀ ਸਾਡੇ ਸਾਰਿਆਂ ਦੀ ਰੋਟੀ ਬਣਾ ਕੇ ਰੱਖ ਲਈ ਸੀ। ਮੈਂ ਕਿਹਾ ਚਲੋ ਜਿਵੇਂ ਜਿਵੇਂ ਸਾਰੇ ਖਾਣਗੇ ਹਨਾ। ਫਿਰ ਉਸ ਤੋਂ ਬਾਅਦ ਥੋੜ੍ਹੀ ਦੇਰ ਬਾਅਦ ਹੀ ਸਾਰਿਆਂ ਨੇ ਰੋਟੀ ਖਾ ਲਈ ਸੀਗੀ।
ਸੋ ਬਸ ਆਹੀ ਅੱਜ ਦਾ ਵਲੌਗ ਸੀ। ਜੇ ਤੁਹਾਨੂੰ ਸਾਰਿਆਂ ਨੂੰ ਵਧੀਆ ਲੱਗਿਆ ਹੈਗਾ, ਲਾਈਕ ਕਰ ਦਿਆ ਕਰੋ, ਸ਼ੇਅਰ ਕਰਨਾ ਨਾ ਭੁੱਲਿਆ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਕਰਿਆ ਕਰੋ ਅਗਰ ਤੁਸੀਂ ਚੈਨਲ ਦੇ ਵਿੱਚ ਪਹਿਲੀ ਵਾਰ ਆਉਂਦੇ ਹੋ। ਸੋ ਤੁਹਾਨੂੰ ਸਾਰਿਆਂ ਨੂੰ ਮੈਂ ਹੁਣ ਮਿਲੂੰਗੀ ਨੈਕਸਟ ਨਿਊ ਵੀਡੀਓਜ਼ ਨਾਲ। ਉਦੋਂ ਤੱਕ ਲਈ bye bye, take care, see you soon. ਮੇਰੀ YouTube family, ਆਪਣਾ ਧਿਆਨ ਰੱਖਿਆ ਕਰੋ।